Sun Nah Pyare Ik Benanti Meri.
Sun Nah Pyare Ik Benanti Meri. ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ। Sun Nah Pyare।
ਸੁਣ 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 ਨਾਹ ਪਿਆਰੇ।
ਸੁਣੋ ਬੇਨੰਤੀਆ, ਸੁਆਮੀ ਮੇਰੇ ਰਾਮ, ਕੋਟ ਅਪਰਾਧ ਭਰੇ ਈ ਤੇਰੇ ਚੇਰੇ ਰਾਮ।
Sun Nah Pyare Ik Benanti Meri. Sun Nah Pyare Ik Benanti Meri. ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ। ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ। Sun Nah Pyare।
ਬਿਨ ਆਪਣੇ ਨਾਹੇ ਕੋਈ ਨਾ ਚਾਹੇ, ਕਿਆ ਕਹੀਐ ਕਿਆ ਕੀਜੈ। ਬਿਨ ਆਪਣੇ ਨਾਹੇ ਕੋਈ ਨਾ ਚਾਹੇ, ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ, ਗੁਰ ਸ਼ਬਦੀ ਰਸ ਪੀਜੈ। Sun Nah Pyare Ik Benanti Meri. Sun Nah Pyare Ik Benanti Meri. ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ, ਹਉ ਰੁਲ ਭਸਮੈ ਢੇਰੀ। Sun Nah Pyare।
ਸਾ ਗ ਰੇ ਨੀ ਧਾ ਨੀ ਧਾ ਦਾ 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 ਮ ਰੇ ਨੀ ਧਾ ਗ ਗ ਮ ਪ ਰੇ ਰੇ ਗ ਮ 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 ਰੇ ਨੀ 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 ਦਾ। ਬਿਨ ਨਾਮੈ ਕੋ ਸੰਗ ਨਾ ਸਾਥ। ਆਵੇ ਜਾਏ ਘਨੇਰੀ, ਵਿਨ ਨਾਵੇ ਵਿਨ ਨਾਵੇ,
ਬਿਨ ਨਾਵੇਂ ਕੋ ਸੰਗ ਨਾ ਸਾਥੀ, ਆਵੇ ਜਾਏ ਕਨੇਰੀ।
ਨਾਨਕ ਲਾਹਾ ਲੈ ਘਰ ਜਾਈਐ, ਸਾਚੀ ਸੱਚ ਮਤ ਤੇਰੀ, ਸਾਚੀ ਸੱਚ ਮਤ ਤੇਰੀ। Sun Nah Pyare Ik Benanti Meri. Sun Nah Pyare Ik Benanti Meri. ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ, ਹਉ ਰੁਲ ਭਸਮੈ ਢੇਰੀ, ਹਉ ਰੁਲ ਭਸਮੈ ਢੇਰੀ।
Sun Nah Pyare Ik Benanti Meri. ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ।
ਹੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਇਹ ਹਾਲ ਹੈ। ਤੁਸੀਂ ਆਪਣੇ ਨਿਜ ਘਰ ਵਿੱਚ ਆਨੰਦ ਵਿੱਚ ਹੋ, ਖੇੜੇ ਵਿੱਚ ਹੋ, ਪਰ ਆਪ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਕਿ ਮੇਰੀ ਕੀ ਹਾਲਤ ਹੈ। ਆਓ ਸਾਰੇ ਮਿਲ ਕੇ ਕਰੋ ਰਸਨਾ ਪਵਿੱਤਰ, ਮਿਲ ਕੇ ਪੜ੍ਹੀਏ, ਕਰੀਏ ਬੇਨਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਸਾਰੇ ਮਿਲ ਕੇ ਪੜ੍ਹੋ ਜੀ। Sun Nah Pyare Ik Benanti Meri. Sun Nah Pyare Ik Benanti Meri. ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ। ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ, ਹਉ ਰੁਲ ਭਸਮੈ ਢੇਰੀ, ਹਉ ਰੁਲ ਭਸਮੈ ਢੇਰੀ। ਵਾਹਿਗੁਰੂ।